ਅੱਜ ਛੱਬੀ ਮਈ ਦਾ ਦਿਨ ਸਾਰਿਆਂ ਨੂੰ ਹੀ ਪਤਾ, ਜਿਵੇਂ ਕਿ ਤੁਹਾਨੂੰ ਬਹੁਤ ਸਾਰਿਆਂ ਨੂੰ ਫੀਲ ਹੋ ਰਿਹਾ ਹੋਣਾ ਕਿ ਵੀ ਅੱਜ ਪੇਪਰ ਹੋਣਾ ਸੀ ਛੱਬੀ ਮਈ ਨੂੰ Pstet ਦਾ, ਚਾਹੇ ਪੇਪਰ ਵਨ ਹੈ ਚਾਹੇ ਪੇਪਰ ਟੂ ਹੈਗਾ। ਸਰਕਾਰ ਨੇ ਇੱਕ ਡੇਟ ਦਿੱਤੀ ਸੀ ਸਾਨੂੰ, ਇੱਕ ਲਾਰਾ ਲਾਇਆ ਗਿਆ ਸੀ ਵੀ ਛੱਬੀ ਮਈ ਨੂੰ ਪੇਪਰ ਹੋਣਾ। ਬਹੁਤ ਸਾਰੇ ਸਟੂਡੈਂਟਾਂ ਦੇ ਕੱਲ੍ਹ ਮੈਨੂੰ ਇੱਕ ਫੋਨ ਵੀ ਆਇਆ, ਕਹਿੰਦੇ ਜੀ ਸਰ ਪੇਪਰ ਹੋਣਾ ਅਤੇ ਐਡਮਿਟ ਕਾਰਡ ਕਾਹਤੋਂ ਨਹੀਂ ਆਏ? ਅਤੇ ਉਹ ਚਲੋ ਭੋਲੇ ਭਾਲੇ ਸਟੂਡੈਂਟ ਜਿਨ੍ਹਾਂ ਨੂੰ ਇਹ ਨਹੀਂ ਪਤਾ ਵੀ ਐਡਮਿਟ ਕਾਰਡ ਕਿਵੇਂ ਆਉਂਦੇ ਆ, ਕਿਵੇਂ ਫਾਰਮ ਫਿਲ ਕਰਨੇ ਆ, ਚਲੋ ਨਵੇਂ ਸਟੂਡੈਂਟ ਹੁੰਦੇ ਆ, ਸੋ ਉਹਨਾਂ ਦਾ ਕੋਈ ਕਸੂਰ ਨਹੀਂ। ਪਰ ਕਸੂਰ ਸਾਡਾ ਉਹ ਸਟੂਡੈਂਟਾਂ ਦਾ ਬਹੁਤ ਹੈਗਾ ਜਿਨ੍ਹਾਂ ਨੇ ਹਾਲੇ ਤੱਕ ਵੀ ਜਿੰਨੇ ਇੱਕ ਤਾਂ ਦੇਖੋ ਪਹਿਲਾਂ ਯੂਨੀਅਨ ਪ੍ਰੋਟੈਸਟ ਕਰ ਰਹੀ ਸੀ, ਯੂਨੀਅਨ ਪ੍ਰੋਟੈਸਟ ਕਰ ਰਹੀ ਸੀ, ਉਹਨਾਂ ਨੂੰ ਪ੍ਰੋਟੈਸਟ ਕਰਨ ਲਈ ਜਾਣਾ ਪੈਂਦਾ ਸੀ ਕਿਸੇ ਮੰਤਰੀ ਦੇ ਘਰ ਅੱਗੇ, ਕਿਸੇ ਐਮ ਐਲ ਏ ਦੇ ਘਰ ਅੱਗੇ। ਪਰ ਅੱਜ ਤੁਹਾਡੇ ਕੋਲ ਇੱਕ ਮੌਕਾ ਹੋਰ ਹੈਗਾ। ਇਹ ਛੱਬੀ ਮਈ ਨੂੰ ਚਲੋ ਪੇਪਰ ਨਹੀਂ ਹੋਇਆ, ਉਹਨਾਂ ਨੇ ਸੰਭਾਵਿਤ ਡੇਟ ਦਿੱਤੀ ਹੈ, ਕਹਿੰਦੇ ਅਸੀਂ ਪੇਪਰ ਕਦੋਂ ਲਵਾਂਗੇ, ਅਸੀਂ ਕਦੋਂ ਲਵਾਂਗੇ ਪੇਪਰ ਵੋਟਾਂ ਤੋਂ ਬਾਅਦ। ਹਾਲੇ ਵੀ ਵੋਟਾਂ ਤੋਂ ਬਾਅਦ ਪੇਪਰ ਹੋਵੇ ਜਾਂ ਨਾ ਹੋਵੇ ਇਸ ਬਾਰੇ ਕੋਈ ਸ਼ੋਰਟੀ ਨਹੀਂ, ਪਰ ਤੁਹਾਡੇ ਕੋਲ ਇੱਕ ਸਭ ਤੋਂ ਵਧੀਆ ਮੌਕਾ ਇਹ ਆ, ਕਿੱਥੇ ਤਾਂ ਤੁਸੀਂ ਚੱਲ ਕੇ ਮੰਤਰੀਆਂ ਕੋਲੇ ਜਾਂ ਕਿਸੇ ਐਮ ਐਲ ਏ ਕੋਲੇ ਜਾਂ ਕਿਸੇ ਕੋਲੇ ਤੁਸੀਂ ਲੈਣ ਮੰਨ ਲਓ ਵੀ ਪੇਪਰ ਦੀ ਡਿਮਾਂਡ ਕਰਨ ਜਾਂਦੇ ਸੀ, ਪਰ ਹੁਣ ਕੀ ਹੈ, ਹੁਣ ਤੁਹਾਡੇ ਕੋਲੇ ਉਹ ਆ ਰਹੇ ਨੇ, ਉਹ ਤੁਹਾਡੇ ਕੋਲੇ ਖੁਦ ਆ ਰਹੇ ਨੇ। ਤੁਸੀਂ ਉਹਨਾਂ ਨੂੰ ਆਪਣੇ ਮੰਗ ਪੱਤਰ ਦਿਓ, ਉਹਨਾਂ ਨੂੰ ਕਹੋ ਵੀ ਸਾਡਾ Pstet ਹੋਣਾ ਚਾਹੀਦਾ, ਨਹੀਂ ਅਸੀਂ ਵੋਟਾਂ ਨਹੀਂ ਪਾਉਣੀਆਂ, ਸਿੱਧਾ ਡਾਇਰੈਕਟ ਕਹੋ, ਕਿਉਂਕਿ ਸਾਰੀ ਰਾਜਨੀਤੀ ਹੀ ਵੋਟਾਂ 'ਤੇ ਚੱਲਦੀ ਆ। ਸੋ ਇਸ ਲਈ ਜੋ ਵੀ ਜਿੰਨੇ ਵੀ ਦਿਨ ਹੈਗੇ ਆ ਆਪਣੇ ਆਪਣੇ ਇਲਾਕੇ 'ਚ ਆਪਣੇ ਜੋ ਵੀ ਤੁਹਾਡੇ ਆਉਂਦੇ ਆ, ਚਾਹੇ ਕੋਈ ਉਹ ਐਜ ਏ ਮੌਜੂਦਾ ਸਰਕਾਰ ਦਾ ਹੈਗਾ ਬੰਦਾ, ਚਾਹੇ ਕੋਈ ਉਹ ਪਹਿਲਾਂ ਵਾਲੀਆਂ ਸਰਕਾਰਾਂ ਦਾ, ਕਿਉਂਕਿ ਹੋ ਸਕਦਾ ਕਈ ਵਾਰੀ ਕੋਈ ਪਹਿਲਾਂ ਵਾਲਾ ਪੁਰਾਣਾ ਜਿੱਤ ਜੇ, ਨਵੇਂ ਨਾ ਜਿੱਤਣ। ਤਾਂ ਇਸ ਲਈ ਕਿਉਂਕਿ Pstet ਕਰਵਾਉਣ ਵਾਸਤੇ ਇੱਕ ਵੀ ਜਿਹੜਾ ਇੱਕ ਵੀ ਬੋਲ ਕ ਕਾਫੀ ਜ਼ਰੂਰੀ ਹੈਗਾ, ਕਹਿੰਦਾ ਵੀ ਬੂੰਦ ਬੂੰਦ ਨਾਲ ਸਮੁੰਦਰ ਭਰਦਾ ਹੈਗਾ। ਇਸ ਲਈ ਸਾਰੇ ਹੀ ਜੁੜੋ। ਜਿਹੜੀ ਯੂਨੀਅਨ ਹੈਗੀ ਆ ਤਾਂ ਯੂਨੀਅਨ ਦਾ ਸਾਥ ਦਿਓ। ਮੈਂ ਯੂਨੀਅਨ ਦੇ ਤੁਹਾਨੂੰ ਇੱਥੇ ਗਰੁੱਪ ਦੇ ਜਿਹੜੇ ਲਿੰਕ ਦੇ ਦਾਂਗਾ, ਉਸ ਉਸ ਦੇ ਵਿੱਚ ਜੁੜੋ। ਜਿੰਨਾ ਹੋ ਸਕੇ ਵੋਟਾਂ ਤੋਂ ਪਹਿਲਾਂ ਪਹਿਲਾਂ ਜਿੰਨਾ ਹੋ ਸਕੇ ਤੁਸੀਂ Pstet ਦੇ ਜਿਹੜੇ ਮੰਗ ਪੱਤਰ ਵੱਖ-ਵੱਖ ਆਪਣੇ ਜਿਹੜੇ ਐਮ ਐਲ ਏ ਨੂੰ ਜਾਂ ਕਿਤੇ ਵੀ ਤੁਸੀਂ ਹੈਗੇ ਆ ਉਹ ਉੱਥੇ ਜ਼ਰੂਰ ਦਿਓ, ਤਾਂ ਕਿ Pstet election ਤੋਂ ਬਾਅਦ, ਕੋਡ ਤੋਂ ਬਾਅਦ ਜਲਦੀ ਹੋ ਸਕੇ, ਤਾਂ ਕਿ ਜਿਹੜੀ ਤੁਸੀਂ ਲੰਮੇ ਸਮੇਂ ਤੋਂ ਤਿਆਰੀ ਕਰ ਰਹੇ ਹੋ, ਆਪਣਾ ਟਾਈਮ ਤੁਸੀਂ ਕਰ ਰਹੇ ਹੋ, ਤੁਹਾਡੀ ਉਮਰ ਓਵਰੇਜ ਹੁੰਦੇ ਜਾ ਰਹੇ ਹੋ, ਤਾਂ ਕਿ ਉਸ ਦਾ ਤੁਹਾਨੂੰ ਕਿਤੇ ਨਾ ਕਿਤੇ ਬੈਨੀਫਿਟ ਮਿਲ ਸਕੇ। ਠੀਕ ਹੈ, ਸੋ ਇਹ ਜਾਣਕਾਰੀ ਸੀ ਅੱਜ, ਕਿਉਂਕਿ ਅੱਜ ਤਾਂ ਪੇਪਰ ਨਹੀਂ ਹੋਇਆ, ਸੋ ਹੋ ਸਕਦਾ ਅੱਗੇ ਵੀ ਸਾਨੂੰ ਅਜਿਹਾ ਕਿਤੇ ਲਾਰਾ ਨਾ ਲੱਗ ਜਾਵੇ, ਇੱਕ ਪੱਕੀ ਡੇਟ ਲਈ ਜਾਵੇ ਯਾਰ ਪੇਪਰ ਹੋਣ ਜਾ ਰਿਹਾ। ਸੋ ਜੇਕਰ ਤੁਸੀਂ ਤਿਆਰੀ ਕਰ ਰਹੇ ਹੈਗੇ ਹੋ ਬਿਲਕੁਲ ਫ੍ਰੀ 'ਚ, ਆਪਣੇ ਚੈਨਲ 'ਤੇ ਵੀਡੀਓ ਤੁਸੀਂ ਦੇਖਦੇ ਹੋ, ਡੇਲੀ ਲਾਈਵ ਕਲਾਸ ਚੱਲਦੀ ਹੈ, ਇਹਨਾਂ ਨੂੰ ਫੋਲੋ ਕਰ ਸਕਦੇ ਹੋ। ਪਰ ਜੇ ਤੁਸੀਂ ਮਟੀਰੀਅਲ ਰਾਹੀਂ ਪੜ੍ਹਨਾ ਚਾਹੁੰਦੇ ਹੋ, ਵੀਡੀਓ ਲੈਕਚਰ ਰਾਹੀਂ, ਥਿਉਰੀ ਕਲਾਸਾਂ ਕਰਨਾ ਚਾਹੁੰਦੇ ਹੋ, ਸਭ ਕੁਝ ਇੱਕ ਜਗ੍ਹਾ 'ਤੇ ਲੈਣਾ ਚਾਹੁੰਦੇ ਹੋ, ਤਾਂ ਆਪਣੇ ਤਿੰਨ ਤਰ੍ਹਾਂ ਦੇ ਕੋਰਸ ਹੈ, ਇਹ ਕੋਰਸ ਫੋਲੋ ਕਰ ਲਓ। ਇਹ ਆਪਣਾ ਐਪ ਐਪ ਡਾਊਨਲੋਡ ਕਰ ਲਓ। ਇਸ ਐਪ ਦੇ ਵਿੱਚ ਹੀ ਤੁਹਾਨੂੰ ਇਹ ਤਿੰਨ ਤਰ੍ਹਾਂ ਦੇ ਕੋਰਸ ਮਿਲ ਜਾਣਗੇ, ਜਿੱਥੇ ਤੁਹਾਨੂੰ video lecture, notes, theory notes, M C Q notes, mock test ਸਭ ਕੁਝ ਤੁਹਾਨੂੰ ਪ੍ਰੋਵਾਈਡ ਹੋਏਗਾ। ਇਸ ਤੋਂ ਇਲਾਵਾ ਤੁਸੀਂ ਆਪਣੇ ਫ੍ਰੀ ਟੈਲੀਗ੍ਰਾਮ ਚੈਨਲ ਦੇ ਨਾਲ ਜੁੜ ਸਕਦੇ ਹੋ, ਜਿੱਥੇ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਹਰ ਇੱਕ ਪੰਜਾਬ ਦੀ ਜਾਣਕਾਰੀ, Pstet ਦੇ ਨਿਊ ਅਪਡੇਟਸ ਬਾਰੇ, ਕਦ ਪੇਪਰ ਹੋਣ ਜਾ ਰਿਹਾ ਜਾਂ ਪੇਪਰ ਹੋਵੇਗਾ ਜਾਂ ਕਿੰਨਾ ਲੇਟ ਹੋ ਸਕਦਾ, ਕੀ ਅਫੀਸ਼ੀਅਲ ਚੀਜ਼ ਨਿਕਲ ਕੇ ਆਉਂਦੀ ਆ, ਹਰ ਇੱਕ ਚੀਜ਼ ਤੁਹਾਨੂੰ ਇਨਫੋ ਮਿਲਦੀ ਰਹੇਗੀ। ਸੋ WhatsApp group ਹੀ ਹੈਗਾ ਆਪਣਾ, ਉਹ 'ਚ ਫ੍ਰੀ ਜੁੜ ਸਕਦੇ ਹੋ। ਆਪਣਾ ਨਾਮ ਲਿਖੋ, ਸਬਜੈਕਟ ਲਿਖੋ, ਡਿਸਟ੍ਰਿਕਟ ਲਿਖੋ, ਜੈਂਡਰ ਲਿਖੋ, ਇਹ ਲਿਖਾ ਆਪਣਾ ਨੰਬਰ ਅਠਾਨਵੇਂ ਸੱਤ ਸਤਾਸੀ ਇਕੱਤੀ ਸੱਤ ਬਵੰਜਾ, ਇਸ 'ਤੇ ਤੁਸੀਂ ਭੇਜ ਦਿਓ। ਜੇਕਰ ਤੁਸੀਂ ਫ੍ਰੀ 'ਚ Pstet ਦੀ ਤਿਆਰੀ ਕਰ ਰਹੇ ਹੋ ਕਿਸੇ ਵੀ ਸਬਜੈਕਟ ਦੀ, ਤਾਂ ਆਪਣੇ WhatsApp group ਨਾਲ ਜ਼ਰੂਰ ਜੁੜੋ। ਡੇਲੀ ਤੁਹਾਨੂੰ ਕਲਾਸਾਂ ਦਾ ਲਾਈਵ ਦਾ ਲਾਹਾ ਲੈ ਸਕਦੇ ਹੋ। ਧੰਨਵਾਦ, ਮਿਲਾਂਗੇ ਕਿਸੇ ਹੋਰ ਜਾਣਕਾਰੀ 'ਚ।